ਸੋ ਬਾਕੀ ਸਿਰਫ ਰੀਤੀ ਰੰਪਸ ਰੀਤੀ ਕੰਡਾਂ ਕਰਾ ਚੋ ਬਹੁਤ ਥੋੜੇ ਟਾਈਮ ਚ ਪੁਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ ਨੌਕਰੀਆਂ ਦੇ ਕੇ ਜਵਾਕਾਂ ਨੂੰ ਉਹੀ ਵਧਣਗੇ ਜਵਾਕ ਹੀ ਬੱਧਣਗੇ ਜਵਾਕ ਹੀ ਨੰਬਰ ਰੀਤੀਆਂ ਦੇ ਕੋਈ ਚਲੇ ਗਏ ਆ ਸਮਾਂ ਕਰਦਾ ਹੈ ਉਹਨਾਂ ਦਾ ਪਾੜਾ ਪਰ ਇਹਨਾਂ ਨੇ ਕਦੇ ਲੱਗੇ ਨਹੀਂ ਨੌਕਰੀਆਂ ਮੈਂਡਣ ਨੌਕਰੀਆਂ ਹੀ ਕਰਨੀਆਂ ਗਰੀਬੀ ਹੋਰ ਕੋਈ ਨਹੀਂ ਚਾਹੇ ਲਾਲ ਕਾਰਡ ਬਣਾ ਦੋ ਹਰਾ ਕਾਰਡ ਬਣਾ ਦੋ ਪੀਲਾ ਨੀਕਲ ਨਿਕਲ ਜੀ ਆਹਕ ਲਾਗੇ 15 15 20 20 ਲੱਖ ਰੁਪਏ ਦੀਆਂ 6 ਮਹੀਨਿਆਂ ਦੀਆਂ ਲੱਖ ਸਾਲ ਦੀਆਂ 50 ਲੱਖ ਦੀਆਂ ਪੈੱਕ ਜਾਂਦੇ ਇੰਜੀਨੀਅਰ ਬਣ ਕੇ ਵੱਡੇ ਡਾਕਟਰ ਬਣ ਕੇ ਨੀਟ ਪੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ ਚ ਸਰਕਾਰੀ ਸਕੂਲੋਂ ਧੜੀਆ ਖਾ ਕੇ ਆ ਜਾਂਦੇ ਸੀ ਪੜਾਉਂਦੇ ਨਹੀਂ ਸੀਗਾ ਕੀ ਕਰ ਲੋਗੇ 9ਵੀਂ 10ਵੀਂ ਜਾ ਕੇ ਖੇ ਹੋਰ ਬਣੋ ਉਹਨਾਂ ਨੂੰ ਸਕੂਲ ਠੀਕ ਕਰ ਲੈਣ ਜ਼ਿਆਦਾਤਰ ਗਰੀਬਾਂ ਦੇ ਦਫੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟ ਆ ਰਹੇ ਨੇ ਉਹੀ ਆ ਰਹੇ ਨੇ ਜੇ ਨਾਲ ਸਲਾਹ ਕਰਦਾ ਚੱਕਣੀ ਇਹ ਮਲੋ ਆ ਜਿਹੜੇ ਇਨੂਆਂ ਦੇ ਦਾਗ ਪੈ ਗਏ ਨੇ ਤੇ ਇਨੂਆਂ ਦੇ ਸਵੇਰੇ ਗੋਹੇ ਵਾਲਾ ਬੱਠਲ ਦੁਪਹਿਰੇ ਜਰੀ ਵੀ ਪੰਡ ਆਥਣੇ ਲਕੜਾਂ ਵਾਲੇ ਭਰੀ ਦਾਗ ਹੀ ਪੈ ਗਏ ਸਬਾਲੀ ਉੱਠ ਬੋਟ ਦੇ ਗਏ ਜੀ ਬੋਟ ਮੈਂ ਜਾਣਦਾ ਮੈਂ ਪਿੰਡਾਂ ਚ ਰਹਿੰਦਾ ਸੀ ਇਹੋ ਜੀ ਗੱਲ ਸੀ ਐਮ ਸਾਹਿਬ ਕਿਹਨੇ ਦੱਸੀ ਸੀ ਬੰਦੇ ਨੂੰ ਡਾਊਨ ਟੂ ਅੱਪ ਥੋੜਾ ਥੋੜਾ ਟਾਈਮ ਕੋਰਾ ਬਹੁਤ ਕੀਤਾ ਸੀ ਇਹਨਾਂ ਨੇ ਕੰਮ ਠੀਕ ਹੈ ਵੋਟਾਂ ਲਈ ਹੋ ਗਿਆ ਠੀਕ ਹੈ ਪਤਾ ਨਹੀਂ ਲੱਗਿਆ ਪਰੰਤਰ ਰਲ ਕੇ ਨਸ਼ਿਆਂ ਤੇ ਲਾ ਕੇ ਬਣਾਉਂਦੇ ਮזי ਨਸ਼ਿਆਂ ਵਰਤ ਕੇ ਚਲਾਇਆ ਹੋਇਆ ਸਾਰਾ ਇੱਕ ਕਰ ਪਾਚੇ ਮਹਿਲਾ ਸਤਨ ਦਰਸਤੀ ਆਵੇ ਫੇਰ ਉਹ ਬੜੂਗਾ ਫੇਰ ਉਹ ਕੁਝ ਨਾ ਕੁਝ ਮੈਂ ਸਿੱਧੀ ਕੋ ਪ੍ਰਵਾਹ ਜੀ ਉਸ ਤੋਂ ਕਰੀਂ ਨੰਬਰ ਰਿਵੀਅ ਕੱਢਣ ਕਰਾ ਚੋ ਬਹੁਤ ਬਹੁਤ ਥੋੜੇ ਟਾਈਮ ਪੁਰਾਣਾ ਖਰਾਬ ਕੀਤਾ ਹੋਇਆ 70 ਸਾਲ ਦਾ ਨੌਕਰੀਆਂ ਦੇ ਕੇ ਜਵਾਕਾਂ ਨੂੰ ਉਹੀ ਵਧਣਗੇ ਜਵਾਕ ਹੀ ਵਧਣਗੇ ਜਵਾਕ ਹੀ ਨੰਬਰ ਕਿੰਨੇ ਵਧਣਗੇ ਉਹ ਚਲੇ ਗਏ ਆ ਪਰ ਤਾਂ ਉਹਨਾਂ ਤੋਂ ਪਾਣਾ ਪਰ ਇੰਨਾ ਕਿ ਵੀ ਲੱਗੇ ਨੌਕਰੀਆਂ ਹੀ ਨੌਕਰੀਆਂ ਹੀ ਕੱਢਣੀਆਂ ਗਰੀਬੀ ਹੋਰ ਕੋਈ ਨਹੀਂ ਚਾਹੇ ਲਾਲ ਕਾਰਡ ਬਣਾ ਦੋ ਹਰਾ ਕਾਰਡ ਬਣਾ ਦੋ ਪੀਲਾ ਨਹੀਂ ਨਿਕਲ ਨਿਕਰੀ ਪੂਰੀ ਨਾਲ ਚੋਚੋ ਚੋਚੋ ਆਕ ਲਾ ਕੇ 15 15 20 20 ਲੱਖ ਰੁਪਈਆ ਦੇ 6 ਮਹੀਨਿਆਂ ਦੀਆਂ ਲੱਖ ਸਾਲ ਦੀਆਂ ਪੰਜਾਹਾਂ ਲੱਖ ਦੀਆਂ ਪੈਕ ਜਾਂਦੇ ਇੰਜੀਨੀਅਰ ਬਣ ਕੇ ਵੱਡੇ ਡਾਕਟਰ ਬਣ ਕੇ ਨੀਟ ਕਲੀਅਰ ਕਰਕੇ ਪੜ੍ਹਾਈਆਂ ਸ਼ੁਰੂ ਕਰਤੀਆਂ ਸਰਕਾਰੀ ਸਕੂਲਾਂ ਚ ਸਰਕਾਰੀ ਸਕੂਲਾਂ ਦੜੀਆ ਖਾ ਕੇ ਆ ਜਾਂਦੇ ਸੀ ਪੜਾਉਂਦੇ ਨਹੀਂ ਸੀਗਾ ਕੀ ਕਰ ਲੋਗੇ 9ਵੀਂ 10ਵੀਂ ਚ ਜਾ ਕੇ ਖੱਥੇ ਬਣੋ ਮਣੋ ਸਕੂਲ ਠੀਕ ਕਰ ਲੈਣ ਜ्यादातर ਗਰੀਬਾਂ ਦੇ ਤਵੇ ਕੁਚਲੇ ਲੋਕਾਂ ਦੇ ਬੱਚੇ ਹੀ ਫਸਟਾਰੇ ਨੇ ਉਹੀ ਆ ਰਹੇ ਨੇ ਤੇ ਨਾਲ ਸਲਾਹ ਕਰਦਾ ਚੱਕਣੀ ਆ ਇਹ ਮਲਮਾ ਜਿਹੜੇ ਇਮੂਆਂ ਦੇ ਦਾਗ ਪੈ ਗਏ ਨੇ ਤੇ ਇਮੂਆਂ ਦੇ ਸਵੇਰੇ ਗੋਹੇ ਵਾਲਾ ਬੱਠਲ ਦੁਪਹਿਰੇ ਜਰੀਰੀ ਪੰਡ ਆਥਣੇ ਲੱਕੜਾਂ ਵਾਲੇ ਭਰੀ ਦਾਗ ਹੀ ਇੱਥੇ ਬਾੜੀ ਹੁੰਦੀ ਟੁੱਟ ਗਈ ਸੀ ਟੁੱਟ ਗਈ ਮੈਂ ਜਾਣਦਾ ਮੈਂ ਪਿੰਡਾਂ ਚ ਰਹਿੰਦਾ ਕਦੀ ਇਹੋ ਜੀ ਗੱਲ ਸੀਐਮ ਸਾਹਿਬ ਕਿਹਨੇ ਦੱਸੀ ਸੀ ਕਿ ਥੱਲੇ ਡਾਊਨ ਟੂ ਅੱਪ ਥੋੜਾ ਥੋੜਾ ਟਾਈਮ ਕੋਰਾ ਬਹੁਤ ਬੀਤ ਤਾ ਇਹਨਾਂ ਨੇ ਕੰਮ ਕੀ ਗਏ ਵੋਟਾਂ ਦੇ ਹੀ ਹੈ ਠੀਕ ਹੈ ਪਤਾ ਹੀ ਲੱਗ ਗਿਆ ਪੰਤਰਾ ਰੱਖ ਕੇ ਨਸ਼ਿਆਂ ਤੇ ਲਾਥੇ ਗੰੂਦੇ ਮਜੀ ਨਸ਼ਿਆਂ ਬਰਤ ਵਿੱਚ ਲਾਇਆ ਹੋਇਆ ਸਾਰਾ ਘਰ ਬਚੇ ਮਹਿਲਾ ਸਤੰਦੁਸਤੀ ਆਵੇ ਫੇਰ ਉਹ পড়ੂਗਾ ਫੇਰ ਉਹ ਕੁਝ ਨਾ ਕੁਝ